ਭਾਜੀ, 2012 ਮਾਡਲ ਆ, VDI variant ਦੇ ਵਿੱਚ ਆ, ਅਲਾਏ ਆਫਟਰ ਮਾਰਕੀਟ ਲੱਗੇ ਆ। ਸਾਰੀ ਕਾਰ ਸਾਫ ਸੁਥਰੀ, ਕੋਈ ਰੁਪਈਆ ਨਹੀਂ ਲਾਣਾ ਇੱਥੇ।
ਠੀਕ ਹੈ।
ਹਾਂਜੀ, ਇਹ ਦੇ ਦਾਂਗੇ ਸਵਾ।
ਲੱਖ ਰੁਪਈਆ ਚੱਕ ਲਿਓ ਬਾਈ, ਪੇਡ ਨੰਬਰ ਵਾਲੀ ਇਨੋਵਾ ਕ੍ਰਿਸਟਾ ਦਵਾਂਗੇ, ਉਹ ਵੀ ਕੈਪਟਨ ਸੀਟ ਵਾਲੀ।
ਬਿਲਕੁਲ ਜੀ, ਬਿਲਕੁਲ ਜੀ,
ਠੀਕ ਹੈ ਵੀਰੇ। ਤੇ ਅੱਗੇ ਆ ਗਈ XUV 500। Number check ਕਰੋ ਪਹਿਲਾਂ ਤਾਂ, ਜਿਵੇਂ ਸਿੱਧੂ ਮੂਸੇਵਾਲਾ ਨਹੀਂ ਕਹਿੰਦਾ ਸੀ ਬਾਈ ਬਾਈ ਕਹਿੰਦੀ ਦੁਨੀਆ, ਉਹ ਨੰਬਰ ਆ ਪੇਡ ਨੰਬਰ 22 22।
ਬਿਲਕੁਲ ਜੀ।
30,000 ਰੁਪਈਆ ਲਿਆਓ, ਪਿੱਛੋਂ ਗੱਡੀ ਦਿਖਾਈ ਤੇ ਗੱਡੀ ਤੁਹਾਨੂੰ ਦੇਣੀ ਆ ਟਾਟਾ ਦੀ ਅਲਟਰੋਜ਼, ਜਮਾ ਨਵੀਂ 2020 ਮਾਡਲ। ਠੀਕ ਹੈ ਨਾ ਵੀਰੇ?
ਆਲਟੋ ਕਾਰ ਆ, ਮਾਡਲ 2010 ਆ, ਆਲ ਓਰੀਜਨਲ ਆ, ਚੱਲੀ 50,000 ਰਿਕਾਰਡ ਦੇ ਨਾਲ ਆ, ਪੂਰੇ ਰਿਕਾਰਡ ਚੱਲੀ ਜੀ 50,000, ਔਰ ਕਿਤੋਂ ਪੇਂਟ ਨਹੀਂ ਹੋਊਗੀ ਕਾਰ ਭਾਜੀ, ਗਰੰਟੀ ਆ ਜੀ।
ਪੂਰੇ ਰਿਕਾਰਡ ਨਾਲ। ਠੀਕ ਹੈ। ਗਾਰੰਟੀ ਆ ਬਾਈ? ਬਾਈ ਕਹਿੰਦਾ ਫੁੱਲ ਗਾਰੰਟੀ ਆ, ਕਿਤੋਂ ਪੇਂਟ ਵੀ ਨਹੀਂ ਹੈਗੀ, ਚੱਲੀ ਵੀ ਰਿਕਾਰਡ ਨਾਲ 50,000 ਹੀ ਆ।
ਬਿਲਕੁਲ।
ਮਾਡਲ ਕਿੰਨਾ ਕਿਹਾ ਸੀ?
10
2010। ਤੇ ਹੁਣ ਰੇਟ ਵੀ ਇਹੋ ਜਿਹਾ ਦੇਣਾ ਵੀਰੇ ਗੱਡੀ ਦਾ ਕਿ ਅਗਲਾ ਕਹੇ ਵੀ ਯਾਰ ਵਾਕਈ ਹਾਂ ਸਟਾਰ ਆਪਣਾ ਕਹਿੰਦਾ ਸਟਾਰ ਮੋਟਰਜ਼ ਤੇ ਆਇਆ ਨਿੱਕੇ ਬਾਈ ਕੋਲ।
ਦੀ 1,30,000 ਦੀ ਦੇ ਦਾਂਗੇ, ਜੈਨੂਅਨ ਚੱਲੀ ਕਾਰ।
50,000 ਰੁਪਏ ਜੇਬ ਚ ਪਾ ਲਿਓ ਬਾਈ ਜੀ। ਸਕੋਡਾ, ਜਿਵੇਂ ਸਕੋਡਾ ਗੱਡੀ ਨਾ, ਜਿਵੇਂ ਉਹ ਗਾਣਾ ਨਹੀਂ ਆਇਆ ਸੀ, ਚਿੱਤ ਕਰਦਾ ਸਕੋਡਾ ਲੈ ਲਵਾਂ ਹਨਾ, ਪਰ ਕਰਜ਼ੇ ਤੋਂ ਡਰ ਲੱਗਦਾ।
ਬਿਲਕੁਲ ਜੀ,
ਪਰ ਆਹ ਸਕੋਡਾ ਤੇ ਤੁਹਾਨੂੰ ਕਰਜ਼ੇ ਦੀ ਵੀ ਡਰਨ ਦੀ ਲੋੜ ਨਹੀਂ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜੀ,
50,000 ਰੁਪਇਆ ਪਾ ਲਿਓ ਜੇਬ 'ਚ, ਘਾਟੇ 'ਚ ਹੀ ਸ਼ੌਕ ਪੂਰੇ ਕਰ ਦਾਂਗੇ। ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਨਿੱਕਾ ਬਾਈ ਆਪਣੇ ਨਾਲ ਆ, ਤੁਸੀਂ ਪਛਾਣ ਹੀ ਲਿਆ ਹੋਊਗਾ।
ਬਿਲਕੁਲ ਜੀ,
ਆਪਾਂ ਖੜਿਆ Star Motors Nawashahar. ਠੀਕ ਹੈ ਨਾ ਵੀਰੇ?
ਬਿਲਕੁਲ ਜੀ।
ਲੋਕੇਸ਼ਨ ਦੱਸ ਦਿਓ ਇੱਕ ਵਾਰੀ।
ਲੋਕੇਸ਼ਨ ਜੀ Nawanshahr, Garhshankar road, near bypass, Star Motor. Google map ਤੇ ਲੋਕੇਸ਼ਨ ਹੈਗੀਆਂ। ਹਾਂ, ਜੇ ਕਿਸੇ ਨੇ ਯੂਜ਼ ਕਰਨੀ ਪਾ ਕੇ ਡਾਇਰੈਕਟ ਆ ਸਕਦਾ ਜੀ।
30 ਤੋਂ 35 ਗੱਡੀਆਂ ਦਾ ਸਟਾਕ ਆ ਬਈ ਜਿਹੜਾ ਅੱਜ ਤੁਹਾਨੂੰ ਆਪਾਂ ਦਿਖਾਵਾਂਗੇ। ਸਾਰੀਆਂ ਨਵੀਆਂ ਲਿਸ਼ਕਦੀਆਂ ਚਮਕ ਚਮਕਾਉਂਦੀਆਂ ਗੱਡੀਆਂ ਹਨਾ ਵੀਰੇ?
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜੀ,
ਤੇ ਘੱਟ ਤੋਂ ਘੱਟ ਡਾਊਨ ਪੇਮੈਂਟ ਤੇ। ਤੇ ਰੇਟਾਂ ਦਾ ਬਾਈ ਪਟਾਕੇ ਪਾਉਣੇ ਨੇ ਪੂਰੇ ਹੈ, ਪੂਰੇ ਡਿਸਕਾਊਂਟ ਤੇ ਨੇ ਅੱਜ ਕਾਰਾਂ।
ਬਿਲਕੁਲ ਜੀ।
ਲੈ ਫਿਰ ਆਹ ਸਿਆਜ ਖੜੀ ਆ ਮਿੱਤਰਾ, ਇਹਨੂੰ ਦਿਖਾ ਕੇ ਦੱਸਿਓ ਵੀਰੇ।
ਇਹ ਸਿਆਜ਼ 2017 ਮਾਡਲ, ਟੌਪ ਮਾਡਲ ਆ ਜੀ, ਡੀਜ਼ਲ ਵੇਰੀਐਂਟ ਦੇ ਵਿੱਚ ਆ, ਸਾਰੀ ਉਹ ਬਾਡੀ ਦੀ ਓਰੀਜਨਲ ਆ, ਜੈਨੂਅਨ 70-75 ਹਜ਼ਾਰ ਵਿਦ ਰਿਕਾਰਡ ਚੱਲੀ ਆ ਜੀ, ਫਸਟ ਓਨਰ ਆ ਜੀ।
ਠੀਕ ਹੈ। ਠੀਕ ਹੈ। ਫਸਟ ਓਨਰ, ਅੰਦਰੋਂ ਕੰਡੀਸ਼ਨ ਚੈੱਕ ਕਰੋ, ਜਮਾ ਨਵੀਂ, ਨਵੇਂ ਸੀਟ ਕਵਰ ਤੇ ਨਵਾਂ ਡੈਸ਼ਬੋਰਡ। ਤੇ ਵੀਰੇ ਰੇਟ ਗੱਡੀ ਦਾ?
ਇਹ ਭਾਜੀ ਦੇ ਦਾਂਗੇ 6 ਲੱਖ ਰੁਪਏ ਦੀ ਕਾਰ, ਡੀਜ਼ਲ।
6 ਲੱਖ ਦੀ ਡੀਜ਼ਲ ਦੀ।
ਬਿਲਕੁਲ ਜੀ।
ਠੀਕ ਹੈ। ਤੇ ਡਾਊਨ ਪੇਮੈਂਟ ਕਿੰਨੀ ਰਹੂ ਇਹਦੀ?
ਡਾਊਨ ਪੇਮੈਂਟ ਇਹਦੇ ਤੇ 5.5 ਲੱਖ ਦਾ ਲੋਨ ਕਰਾ ਦਾਂਗੇ ਜੀ।
50,000 ਰੁਪਇਆ ਲਿਆਓ, ਸਿਆਜ ਦੇਣ ਲੱਗਿਆ ਤੁਹਾਨੂੰ 50,000 ਦੇ ਵਿੱਚ 2017 ਮਾਡਲ ਡੀਜ਼ਲ ਵਾਲੀ, ਸਾਰਿਆਂ ਨਾਲੋਂ ਟੌਪ ਮਾਡਲ।
ਬਿਲਕੁਲ ਜੀ।
ਤੇ ਅੱਗੇ ਆ ਗਈ i20।
i20 ਭਾਜੀ ਇਹ 2017 ਆ, ਪੈਟਰੋਲ ਵੇਰੀਐਂਟ ਦੇ ਵਿੱਚ ਆ, ਫਸਟ ਓਨਰ ਆ, ਵਿਦ ਰਿਕਾਰਡ 38,000 ਕਿਲੋਮੀਟਰ ਚੱਲੀ ਆ ਰਿਕਾਰਡ ਤੇ।
ਠੀਕ ਹੈ। 38,000 ਕਿਲੋਮੀਟਰ ਰਿਕਾਰਡ ਨਾਲ ਚੱਲੀ ਆ, ਚਾਹੇ ਰਿਕਾਰਡ ਚੈੱਕ ਕਰਾ ਲਿਓ, ਨੰਬਰ ਤੁਹਾਡੇ ਸਾਹਮਣੇ ਆ।
ਹਾਂ ਬਿਲਕੁਲ ਜੀ, ਆਲ ਓਰੀਜਨਲ ਸਪੋਰਟਸ 17,
ਤੇ ਵੇਰੀਐਂਟ ਕਿਹੜਾ ਵੀਰੇ ਇਹ? ਸਪੋਰਟਸ ਵੇਰੀਐਂਟ ਆ। ਅੰਦਰੋਂ ਕੰਡੀਸ਼ਨ ਚੈੱਕ ਕਰਾ ਦੇ ਮਿੱਤਰਾ।
ਆਲ ਓਰੀਜਨਲ ਆ ਜੀ, ਕੋਈ ਪੀਸ ਵੀ ਪੇਂਟ ਨਹੀਂ ਹੋਊਗਾ ਭਾਜੀ ਕਾਰ ਦਾ।
ਠੀਕ ਹੈ ਵੀਰੇ। ਤੇ ਰੇਟ ਬਾਈ ਜੀ?
ਇਹ ਭਾਜੀ ਮਿਲ ਜੂ 5.5 ਲੱਖ ਦੀ।
5.5 ਲੱਖ ਦੀ ਮਿਲ ਜੂ, 5 ਲੱਖ ਦਾ ਲੋਨ ਇਹਦੇ ਤੇ ਵੀ ਹੋ ਜੂਗਾ ਹਨਾ।
ਬਿਲਕੁਲ ਜੀ, ਕਰਾ ਦਾਂਗੇ।
50,000 ਰੁਪਏ ਚੱਕ ਲਓ, ਇਹ ਵੀ ਗੱਡੀ ਲੈ ਜਾਓ। ਠੀਕ ਆ ਬਾਈ। ਅੱਗੇ ਆ ਗਈ ਸਕਾਰਪੀਓ।
ਸਕਾਰਪੀਓ 2014 ਜੀ, 2014 ਆ, ਆਲ ਓਰੀਜਨਲ ਸੈਕੰਡ ਓਨਰ ਆ ਜੀ।
ਠੀਕ ਹੈ।
ਹਾਂਜੀ, ਕੋਈ ਪੀਸ ਪੇਂਟ ਨਹੀਂ ਜੀ, ਸਾਰੀ ਕਾਰ ਚੰਗੀ ਆ।
ਠੀਕ ਹੈ।
ਅੰਦਰੋਂ ਕੰਡੀਸ਼ਨ ਚੈੱਕ ਕਰਾ ਦੇ, ਸ਼ੀਸ਼ੇ ਥਾਣੀ ਕਰਾ ਦੇ, ਲੌਕ ਲੱਗਿਆ ਹੋਇਆ ਗੱਡੀ ਨੂੰ। ਠੀਕ ਹੈ, ਤੇ ਰੇਟ ਵੀਰੇ?
ਇਹ ਭਾਜੀ ਦੇ ਦਾਂਗੇ 7 ਲੱਖ ਰੁਪਏ ਦੀ।
7 ਲੱਖ ਦੀ, 2014 ਵੇਰੀਐਂਟ।
ਬਿਲਕੁਲ ਜੀ, ਬਿਲਕੁਲ। ਕਿਸੇ ਮੇਰੇ ਭਰਾ ਨੂੰ 20 ਲੱਖ ਲਾਉਣ ਦੀ ਲੋੜ ਨਹੀਂ, ਆਪਣਾ ਸ਼ੌਂਕ ਪੂਰਾ ਕਰਨਾ ਹੈ, ਇੰਨੇ ਬਜਟ ਕਰੇ ਆਰਾਮ ਨਾਲ।
7 ਲੱਖ ਚ ਕਰਾ ਦਾਂਗੇ।
ਬਿਲਕੁਲ ਜੀ।
ਲੱਖ ਰੁਪਈਆ ਡਾਊਨ ਪੇਮੈਂਟ, ਬਾਕੀ ਲੋਨ ਹੋ ਜੂ।
ਬਿਲਕੁਲ ਜੀ, ਲੱਖ ਰੁਪਏ ਡਾਊਨ ਪੇਮੈਂਟ ਲੋਨ ਹੋ ਜੂ।
ਠੀਕ ਹੈ ਵੀਰੇ, ਵੇਰੀਐਂਟ ਕਿਹੜਾ ਹੈ?
ਵੇਰੀਐਂਟ ਭਾਜੀ ਇਹ S4।
ਠੀਕ ਹੈ ਬਾਈ।
S4।
ਤੇ ਅੱਗੇ ਆ ਗਈ ਬਾਈ ਆਹ ਗੱਡੀ, ਤੁਸੀਂ ਕਿਸੇ ਵੀ ਕਾਰ ਬਾਜ਼ਾਰ 'ਚ ਖੜੀ ਨਹੀਂ ਦੇਖੀ ਹੋਣੀ, 2024 ਮਾਡਲ, ਨਵੀਂ ਸ਼ੇਪ ਵਾਲੀ ਵਰਨਾ।
ਬਿਲਕੁਲ ਜੀ।
ਦੱਸਿਓ ਵੀਰੇ।
2024 ਮਾਡਲ ਆ ਭਾਜੀ, 24,000 ਕਿਲੋਮੀਟਰ ਚੱਲੀ ਆ ਜੀ।
ਠੀਕ ਹੈ।
ਪੈਟਰੋਲ ਵੇਰੀਐਂਟ ਦੇ ਵਿੱਚ SX model ਆ ਜੀ।
ਠੀਕ ਹੈ।
ਇਹ ਨਵੀਂ ਵਰਨਾ 16.5 ਲੱਖ ਰੁਪਏ ਦੀ ਹੈ ਜੀ। ਜੇ ਆਪਣੇ ਕੋਲ ਕਿਸੇ ਬਾਈ ਨੇ ਪਰਚੇਜ ਕਰਨੀ ਆ ਤਾਂ ਉਹਦਾ 4 ਲੱਖ ਰੁਪਈਆ ਬਚਾ ਦਾਂਗੇ।
4 ਲੱਖ ਬਾਜੂਗਾ।
ਬਿਲਕੁਲ ਜੀ।
ਸਨਰੂਫ ਵਾਲੀ SX petrol.
ਬਿਲਕੁਲ ਜੀ, ਨਵੀਂ ਕਾਰ, ਕੋਈ ਪੀਸ ਪੇਂਟ ਨਹੀਂ ਜੀ।
ਠੀਕ ਹੈ ਵੀਰੇ। ਤੇ ਰੇਟ ਮਤਲਬ ਫਿਰ ਇਹਦਾ?
ਹਾਲੇ ਤੱਕ ਤਾਂ ਟਾਇਰਾਂ ਦੇ ਵਿੱਚੋਂ ਦਿਖਾ ਲਓ ਜੀ, ਹਾਲੇ ਤੱਕ ਤਾਂ ਪੰਨੀਆਂ ਨਹੀਂ ਲੱਥੀਆਂ ਕਾਰ ਦੀਆਂ।
ਆਹ ਚੀਜ਼ ਵੀ ਨਹੀਂ ਲਈ ਬਾਈ, ਸਟਿੱਕਰ ਜੇ ਤੇ ਆਹ ਚੀਜ਼ਾਂ ਜਿਹੜੀਆਂ ਲੱਗੀਆਂ ਹੁੰਦੀਆਂ ਨਾ, ਉਵੇਂ ਹੀ ਨੇ ਹਜੇ। 24 ਮਾਡਲ ਆ, ਥੋੜੀ ਮਹੀਨੇ ਪੁਰਾਣੀ ਆ, 5-4 ਮਹੀਨੇ ਹਨਾ।
ਬਿਲਕੁਲ ਜੀ, ਬਿਲਕੁਲ ਬਿਲਕੁਲ ਭਾਜੀ।
ਤੇ ਰੇਟ ਵੀਰੇ ਗੱਡੀ ਦਾ?
ਇਹ ਭਾਜੀ ਤੁਹਾਨੂੰ ਮਿਲ ਜਾਊਗੀ 11.5 ਲੱਖ ਦੀ।
11.5 ਦੀ?
ਬਿਲਕੁਲ ਜੀ।
11.5 ਲੱਖ ਦੀ ਮਿਲ ਜੂਗੀ। ਤੇ ਲੋਨ ਕਿੰਨੇ ਦਾ ਹੋ ਜੂ ਇਹਦੇ ਤੇ?
ਲੋਨ ਭਾਜੀ ਲੱਖ ਰੁਪਈਆ ਡਾਊਨ ਪੇਮੈਂਟ ਨਾਲ ਚਲਾ ਲਾਂਗੇ ਜੀ।
ਲੱਖ ਰੁਪਈਆ ਚੱਕ ਲਿਓ ਤੇ ਗੱਡੀ ਵਰਨਾ ਨਵੀਂ ਲੈ ਜਾਓ।
ਨਵੀਂ ਨਾਲੋਂ 5 ਲੱਖ ਬਚ ਜਾਣਾ ਭਾਜੀ।
5 ਲੱਖ ਬਚ ਜੂਗਾ। ਮੈਂ ਕਹਿਣ ਨਹੀਂ ਲੱਗਿਆ ਸੀ ਬਾਈ, ਘੱਟ ਕਹਿਤਾ ਸੀ ਪਹਿਲਾਂ, ਵੱਧ ਬਚ ਰਹੇ ਨੇ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਵੱਧ ਵੱਧ ਜਾਊਗਾ ਜੀ।
ਠੀਕ ਆ ਵੀਰੇ। ਤੇ ਅੱਗੇ ਬਾਈ ਜੀ 7900 ਪੇਡ ਨੰਬਰ ਦੀ ਇਨੋਵਾ ਕ੍ਰਿਸਟਾ, ਦੱਸਿਓ ਵੀਰੇ ਮਾਡਲ ਕਿਹੜਾ?
2017 ਮਾਡਲ, ਟੌਪ ਵੇਰੀਐਂਟ ਦੇ ਵਿੱਚ, ਵੀ ਡੀਜ਼ਲ, ਕੈਪਟਨ ਸੀਟਾਂ ਵਾਲੀ ਹੈ ਜੀ।
ਠੀਕ ਹੈ, ਵੀ ਵੇਰੀਐਂਟ ਆ ਡੀਜ਼ਲ ਦੀ, ਕੈਪਟਨ ਸੀਟਾਂ ਵਾਲੀ।
ਹਾਂਜੀ।
ਅੰਦਰੋਂ ਕੰਡੀਸ਼ਨ ਤੁਹਾਨੂੰ ਚੈੱਕ ਕਰਾਉਣੇ ਆ, ਨਵੀਂ ਕਾਰ ਆ ਜਮਾ। ਤੇ ਵੀਰੇ ਰੇਟ ਗੱਡੀ ਦਾ?
ਇਹ ਭਾਜੀ ਕਾਰ ਦੇ ਦਾਂਗੇ 12 ਲੱਖ ਰੁਪਏ ਦੀ।
12 ਲੱਖ ਦੀ।
12 ਲੱਖ ਦੀ, ਟੌਪ ਵੇਰੀਐਂਟ ਦੇ ਵਿੱਚ, 17 ਮਾਡਲ ਵੀ ਇਨੋਵਾ।
ਠੀਕ ਹੈ, ਤੇ 10 ਲੱਖ ਦਾ ਲੋਨ ਤਾਂ ਹੋ ਹੀ ਜਾਊਗਾ ਇਹਦੇ ਤੇ।
11 ਲੱਖ ਦਾ ਹੋ ਜਾਊਗਾ ਬਾਈ, 11 ਦਾ ਕਰਾ ਲਾਂਗੇ।
11 ਦਾ ਹੋ ਜਾਊਗਾ। ਲੱਖ ਰੁਪਈਆ ਚੱਕ ਲਿਓ ਬਾਈ, ਪੇਡ ਨੰਬਰ ਵਾਲੀ ਇਨੋਵਾ ਕ੍ਰਿਸਟਾ ਦਵਾਂਗੇ, ਉਹ ਵੀ ਕੈਪਟਨ ਸੀਟਾਂ ਵਾਲੀ।
ਬਿਲਕੁਲ ਜੀ, ਬਿਲਕੁਲ ਜੀ,
ਠੀਕ ਹੈ ਵੀਰੇ। ਤੇ ਅੱਗੇ ਆ ਗਈ XUV 500। Number check ਕਰੋ ਪਹਿਲਾਂ ਤਾਂ, ਜਿਵੇਂ ਸਿੱਧੂ ਮੂਸੇਵਾਲਾ ਨਹੀਂ ਕਹਿੰਦਾ ਬਾਈ ਬਾਈ ਕਹਿੰਦੀ ਦੁਨੀਆ, ਉਹ ਨੰਬਰ ਆ ਪੇਡ ਨੰਬਰ 22 22।
ਬਿਲਕੁਲ ਜੀ। ਪੇਡ ਨੰਬਰ ਆ ਜੀ, 2015 ਮਾਡਲ ਆ, ਸਨਰੂਫ ਵਾਲਾ ਮਾਡਲ ਆ, ਟੌਪ ਮਾਡਲ ਆ, ਸਾਰੀ ਓਰੀਜਨਲ ਆ, ਇੱਕ ਪੀਸ ਵੀ ਪੇਂਟ ਨਹੀਂ ਹੋਊਗਾ ਕਾਰ ਦਾ ਭਾਜੀ।
ਠੀਕ ਹੈ ਵੀਰੇ।
ਅਲਾਏ ਆਫਟਰ ਮਾਰਕੀਟ ਲੱਗੇ ਆ ਜੀ। ਕਰਾਓ ਕੰਡੀਸ਼ਨ ਚੈੱਕ ਸਾਰੀ।
ਅੰਦਰੋਂ ਕੰਡੀਸ਼ਨ ਚੈੱਕ ਕਰਾ, ਕਿੰਨੀ ਨਵੀਂ ਗੱਡੀ ਹੈ। ਤੇ ਵੀਰੇ ਰੇਟ ਗੱਡੀ ਦਾ?
ਇਹ ਭਾਜੀ ਤੁਹਾਨੂੰ ਮਿਲ ਜਾਊਗੀ 7.5 ਲੱਖ ਦੀ।
7.5 ਦੀ।
7.5, 6.5 ਲੱਖ ਦਾ ਲੋਨ ਹੋ ਜੂ ਇੱਥੇ ਵੀ।
1 ਲੱਖ ਰੁਪਈਆ ਜੇਬ 'ਚ ਪਾ ਲਿਆਓ ਤੇ ਗੱਡੀ ਤੁਹਾਨੂੰ ਦੇ ਕੇ ਹੀ ਭੇਜਣੀ ਆ।
ਲੱਖ ਰੁਪਏ ਦੇ ਅਲਾਏ ਟਾਇਰ ਲੱਗੇ ਆ, ਤਾਂ ਘੱਟੋ ਘੱਟ 50 ਤੋਂ 60 ਹਜ਼ਾਰ ਦਾ ਨੰਬਰ ਭਾਜੀ ਪੇਡ ਆ।
ਬਿਲਕੁਲ।
ਕਾਰ ਸਾਰੀ ਨਵੀਂ ਆ ਭਾਜੀ, ਕੋਈ ਕਮੀ ਪੇਸ਼ੀ ਨਹੀਂ ਜੀ। ਚੱਕੋ ਭਾਜੀ।
ਇਹ ਖਾਸੀਅਤ ਆ ਨਿੱਕੇ ਬਾਈ ਦੀ, ਬੋਨਟ ਚੱਕ ਚੱਕ ਕੇ ਗੱਡੀਆਂ ਦਿਖਾਉਂਦਾ ਹਨਾ।
ਚਲੋ ਭਾਜੀ, ਜੈਨੂਅਨ ਚੀਜ਼ਾਂ ਆ ਆਪਣੇ ਕੋਲ।
ਲਓ ਜੀ, ਦੇਖੋ ਮਿੱਤਰੋ ਕਿੰਨੀ ਨਵੀਂ ਗੱਡੀ ਆ।
ਕੀ ਬਾਤ ਹੈ। 7.5 ਲੱਖ?
7.5 ਲੱਖ।
6.5 ਦਾ ਲੋਨ ਹੋ ਜਾਊਗਾ।
6.5 ਦਾ।
1 ਲੱਖ ਰੁਪਇਆ ਡਾਊਨ ਪੇਮੈਂਟ ਲਿਆਓ।
ਸਨਰੂਫ ਵਾਲਾ ਮਾਡਲ ਆ ਜੀ।
ਸਨਰੂਫ ਵਾਲਾ ਮਾਡਲ, ਠੀਕ ਹੈ, ਲਾ ਦਿਓ ਵੀਰੇ। ਤੇ ਅੱਗੇ ਗੱਡੀ ਆ ਗਈ ਬਾਈ ਜੀ ਬ੍ਰਿਜਾ।
ਬ੍ਰਿਜ਼ਾ ਭਾਜੀ 2018 ਮਾਡਲ ਆ, ਫਸਟ ਓਨਰ ਆ, 50,000 ਚੱਲੀ ਆ, ਡੀਜ਼ਲ ਵੇਰੀਐਂਟ ਦੇ ਵਿੱਚ ਟੌਪ ਮਾਡਲ ਆ।
ਠੀਕ ਹੈ।
ਅਲਾਏ ਇਹਨੂੰ ਵੀ ਆਫਟਰ ਮਾਰਕੀਟ ਲੱਗੀ ਆ ਜੀ।
ਠੀਕ ਹੈ ਵੀਰੇ, ਤੇ ਅੰਦਰੋਂ ਕੰਡੀਸ਼ਨ ਤੁਹਾਨੂੰ ਚੈੱਕ ਕਰਾਉਣੇ ਆ। ਤੇ ਰੇਟ ਵੀਰੇ ਗੱਡੀ ਦਾ?
ਰੇਟ ਭਾਜੀ ਇਹ ਤੁਹਾਨੂੰ ਮਿਲ ਜੂਗੀ, ਇਹ ਵੀ 7.5 ਦੀ ਦੇ ਦਾਂਗੇ ਜੀ।
7.5 ਦੀ?
7.5 ਦੀ।
7 ਲੱਖ ਦਾ ਲੋਨ ਵੀ ਹੋ ਜੂ ਮੈਨੂੰ ਲੱਗਦਾ ਇਹਦੇ ਤੇ।
ਇਹ ਤੇ ਕਰਾ ਦਾਂ 7 ਲੱਖ ਦਾ।
ਕਰਾ ਦੋਗੇ?
ਬਿਲਕੁਲ ਜੀ।
50,000 ਰੁਪਇਆ ਪਾ ਲਿਓ ਬਾਈ ਜੀ ਜੇ ਤੁਹਾਨੂੰ ਬ੍ਰਿਜਾ ਚਾਹੀਦੀ ਆ।
ਅਲਾਏ, ਟਾਇਰ, ਅਸੈਸਰੀ ਸਾਰਾ ਕੁਝ ਲੱਗਾ ਹੈ ਜੀ।
ਸੋਹਣੇ ਲਾਏ ਨੇ। ਕੋਈ ਇੱਕ ਪੈਸੇ ਦੀ ਕਮੀ ਨਹੀਂ ਛੱਡੀ।
ਕੋਈ ਕਮੀ ਨਹੀਂ ਭਾਜੀ।
ਕੀ ਬਾਤ ਹੈ। ਤੇ ਅੱਗੇ ਆ ਗਈ ਬਾਈ ਜੀ ਕਰੇਟਾ।
ਕਰੇਟਾ ਬਾਈ 2019 ਮਾਡਲ, ਫਸਟ ਓਨਰ ਆ, 2019, ਡੀਜ਼ਲ ਵੇਰੀਐਂਟ ਦੇ ਵਿੱਚ ਆ ਜੀ।
ਠੀਕ ਹੈ।
ਇਹ ਦੇ ਦਾਂਗੇ 8.5 ਲੱਖ ਰੁਪਏ ਦੀ।
2019 ਮਾਡਲ ਕਰੇਟਾ 8.5 ਲੱਖ ਦੀ?
ਬਿਲਕੁਲ ਜੀ।
ਤੇ ਲੋਨ ਵੀ ਹੋ ਜੂ 7 7.5 ਦਾ।
ਲੱਖ ਰੁਪਈਆ ਡਾਊਨ ਜੀ।
ਲੱਖ ਰੁਪਇਆ ਚੱਕ ਲਿਓ ਬਾਈ ਜੀ, ਕਰੇਟਾ 2019 ਡੀਜ਼ਲ ਵਾਲੀ। ਕੀ ਬਾਤ ਹੈ। ਤੇ ਅੱਗੇ ਫੇਰ ਕਰੇਟਾ ਇਹਦੀ ਦੂਜੀ ਭੈਣ। ਦੱਸੋ ਨੰਬਰ ਇਹਦਾ ਵੀ ਪੇਡ ਆ।
ਕਰੇਟਾ ਪੇਡ ਨੰਬਰ ਆ ਜੀ। ਫਸਟ ਓਨਰ ਆ ਜੀ। ਤੇ ਇਹ 2016 SX।
16 SX?
ਹਾਂਜੀ।
ਠੀਕ ਹੈ ਵੀਰੇ, 16 ਚ ਮੈਨੂੰ ਲੱਗਦਾ SX ਹੀ ਟੌਪ ਹੁੰਦਾ ਸੀ।
ਟੌਪ।
ਟੌਪ ਮਾਡਲ ਆ। ਠੀਕ ਹੈ ਵੀਰੇ, ਅੰਦਰੋਂ ਕੰਡੀਸ਼ਨ ਚੈੱਕ ਕਰੋ।
ਹਾਂਜੀ।
ਤੇ ਰੇਟ ਬਾਈ ਜੀ?
16 ਮਾਡਲ SX, ਇਹ ਭਾਜੀ ਤੁਹਾਨੂੰ ਦੇ ਦਾਂਗੇ 7.5 ਦੀ।
7.5 ਦੀ।
ਔਰ 7 ਲੱਖ ਦਾ ਲੋਨ ਇੱਥੇ ਵੀ ਕਰਾ ਦਾਂਗੇ ਜੀ।
ਕੀ ਬਾਤ ਹੈ, 50,000 ਰੁਪਏ ਦੇ ਵਿੱਚ ਗੱਡੀ ਤੁਹਾਨੂੰ ਜਮਾ ਨਵੀਂ।
ਬਿਲਕੁਲ ਜੀ।
ਤੇ ਅੱਗੇ ਫੇਰ ਬਾਈ ਵਰਨਾ ਆ ਗਈ, ਨੰਬਰ ਵੀ ਚੈੱਕ ਕਰੋ 10 11। ਬਾਈ ਪੇਡ ਨੰਬਰ ਵਾਲੀਆਂ ਗੱਡੀਆਂ ਕਿੱਥੋਂ ਲਿਆਉਣਾ ਲੱਭ ਕੇ?
ਬਸ ਭਾਜੀ ਥੋੜਾ ਸ਼ੌਂਕ ਜਿਹਾ ਜੀ।
ਨੰਬਰਾਂ ਦਾ ਵੀ ਸ਼ੌਂਕ ਆ?
ਬਿਲਕੁਲ ਜੀ।
ਠੀਕ ਹੈ, ਸ਼ੌਂਕ ਬੜੇ ਨੇ ਨਿੱਕੇ ਬਾਈ ਨੂੰ। ਤੇ ਵੀਰੇ
ਅਲਾਏ ਇਹਨੂੰ ਵੀ ਲੱਗੇ ਜੀ।
ਮਾਡਲ ਕਿੰਨਾ?
2018।
18 ਮਾਡਲ ਆ, ਐਕਸਟਰਾ ਲਾਈਟ ਟਾਇਰ ਲੱਗੇ ਹੋਏ ਨੇ।
ਵਰਨਾ 2018 ਨਵੀਂ ਸ਼ੇਪ ਦੇ ਵਿੱਚ ਆ, ਇਹ ਤੁਹਾਨੂੰ ਮਿਲ ਜੂਗੀ 7.5 ਲੱਖ ਰੁਪਏ ਦੀ ਔਰ ਲੱਖ ਰੁਪਈਆ ਡਾਊਨ ਪੇਮੈਂਟ ਦੇ ਕੇ ਇਹ ਤੇ ਵੀ ਲੋਨ ਹੋ ਜਾਊਗਾ ਜੀ।
ਚੱਲੀ ਕਿੰਨੀ ਕਾ ਗੱਡੀ?
ਚੱਲੀ ਭਾਜੀ ਜੈਨੂਇਨ ਰਿਕਾਰਡ 55,000।
55,000 ਰਿਕਾਰਡ ਨਾਲ ਚੱਲੀ ਆ।
ਰਿਕਾਰਡ ਨਾਲ ਚੱਲੀ ਜੀ।
ਠੀਕ ਹੈ ਬਾਈ, ਅੱਗੇ ਆ ਗਈ ਸਕੋਡਾ ਰੈਪਿਡ।
ਸਕੋਡਾ ਰੈਪਿਡ 2013, 2013 ਮਾਡਲ ਆ, ਆਲ ਓਰੀਜਨਲ ਆ, ਫਸਟ ਓਨਰ ਆ ਜੀ।
ਫਸਟ ਓਨਰ ਆ, ਆਲ ਓਰੀਜਨਲ।
ਆਲ ਓਰੀਜਨਲ, ਫਸਟ ਓਨਰ, ਇਹ ਤੁਹਾਨੂੰ ਮਿਲ ਜੂਗੀ 3.25 ਲੱਖ ਦੀ।
3.25 ਲੱਖ ਦੀ?
ਹਾਂਜੀ, 50,000 ਰੁਪਈਆ ਡਾਊਨ ਪੇਮੈਂਟ ਦੇ ਕੇ ਲੋਨ ਹੋ ਜੂ ਇੱਥੇ।
ਕੀ ਬਾਤ ਹੈ, 50,000 ਰੁਪਏ ਜੇਬ ਚ ਪਾ ਲਿਓ ਬਾਈ ਜੀ। ਸਕੋਡਾ, ਜਿਵੇਂ ਸਕੋਡਾ ਗੱਡੀ ਨਾ, ਜਿਵੇਂ ਉਹ ਗਾਣਾ ਨਹੀਂ ਆਇਆ ਸੀ, ਚਿੱਤ ਕਰਦਾ ਸਕੋਡਾ ਲੈ ਲਵਾਂ ਹਨਾ, ਪਰ ਕਰਜ਼ੇ ਤੋਂ ਡਰ ਲੱਗਦਾ।
ਬਿਲਕੁਲ
ਪਰ ਆਹ ਸਕੋਡਾ ਤੇ ਤੁਹਾਨੂੰ ਕਰਜ਼ੇ ਦੀ ਵੀ ਡਰਨ ਦੀ ਲੋੜ ਨਹੀਂ।
ਬਿਲਕੁਲ ਜੀ।
50,000 ਰੁਪਇਆ ਪਾ ਲਿਓ ਜੇਬ 'ਚ, ਘਾਟੇ 'ਚ ਹੀ ਸ਼ੌਕ ਪੂਰੇ ਕਰ ਦਾਂਗੇ।
ਬਿਲਕੁਲ ਜੀ, ਬਿਲਕੁਲ ਜੀ।
ਤੇ ਅੱਗੇ ਬਾਈ ਲਾਈਟ ਟਾਇਰ ਚੈੱਕ ਕਰਾ ਪਹਿਲਾਂ ਗੱਡੀ ਦੇ। ਕੀ ਬਾਤ ਹੈ, ਕਿੰਨੇ ਇੰਚੀ ਪਾਏ ਹੋਏ ਨੇ ਵੀਰੇ?
ਇਹਨੂੰ 18।
18।
18।
ਵਾਹ ਵਾਹ ਕਰਾਈ ਪਈ ਆ। ਤੇ i20 model?
Model 2016 ਆ ਜੀ, ਫਸਟ ਓਨਰ ਆ। ਕਾਰ ਨੂੰ ਭਾਜੀ ਲੱਖ ਰੁਪਏ ਦੀ ਅਸੈਸਰੀ ਲੱਗੀ ਆ।
ਠੀਕ ਹੈ ਵੀਰੇ।
ਇਹ ਕਾਰ ਵਧੀਆ ਕਾਰ ਆ ਜੀ, ਆਲਮੋਸਟ ਓਰੀਜਨਲ ਆ ਜੀ, ਬਾਡੀ ਦੀ ਚੰਗੀ ਆ ਜੀ, ਫਸਟ ਓਨਰ, 16 ਸਪੋਰਟਸ ਡੀਜ਼ਲ।
ਠੀਕ ਹੈ ਵੀਰੇ, ਤੇ ਰੇਟ?
ਇਹ ਭਾਈ ਤੁਹਾਨੂੰ ਮਿਲੂਗੀ 5.5 ਲੱਖ ਦੀ ਜੀ।
5.5 ਲੱਖ ਦੀ, ਕੀ ਬਾਤ ਹੈ।
5.5 ਲੱਖ ਦੀ, ਬਿਲਕੁਲ।
50,000 ਡਾਊਨ ਪੇਮੈਂਟ, ਬਾਕੀ ਲੋਨ।
ਲੋਨ ਹੋ ਜੂ ਬਾਕੀ।
ਠੀਕ ਹੈ ਵੀਰੇ।
ਹਾਂਜੀ।
ਤੇ ਅੱਗੇ ਆ ਗਈ ਅਟਿਓਸ।
ਅਟਿਓਸ 2014 ਡੀਜ਼ਲ ਵੇਰੀਐਂਟ ਦੇ ਵਿੱਚ, 2014 ਮਾਡਲ ਆ, ਅਲਾਏ ਇਹਨੂੰ ਵੀ ਲੱਗੇ ਆ।
ਅਲਾਏ ਇਹਦੇ ਵੀ ਅਲੱਗ ਜਿਹੇ ਦੇ ਪਾਏ ਹੋਣੇ ਅਲਾਏ।
ਹਾਂ, ਬਿਲਕੁਲ ਜੀ।
ਠੀਕ ਹੈ ਵੀਰੇ।
ਇਹ ਭਾਜੀ ਆਪਾਂ ਦੇ ਦਾਂਗੇ 3,80,000 ਦੀ, 14 ਮਾਡਲ ਡੀਜ਼ਲ। 80,000 ਰੁਪਈਆ ਦੇ ਦਿਓ, ਬਾਕੀ ਲੋਨ ਇੱਥੇ ਵੀ ਹੋ ਜੂ।
ਠੀਕ ਹੈ, 80,000 ਚੱਕ ਲਿਓ ਬਾਈ, ਬਾਕੀ ਲੋਨ ਹੋ ਜਾਊਗਾ।
ਹੋ ਜੂ।
ਤੇ ਅਗਲੀ ਗੱਡੀ ਬਾਈ ਕਾਲੇ ਰੰਗ ਦੀ ਸਵਿਫਟ। ਅਸੀਂ ਇੰਨੀਆਂ ਵੀਡੀਓ ਪਾਤੀਆਂ, ਇੰਨੇ ਬਾਈ ਬਣਾ ਦਿਆ, ਕਿਤੇ ਕਾਲੇ ਰੰਗ ਦੀ ਸਵਿਫਟ ਨਹੀਂ ਦੇਖੀ, ਪਰ ਇੱਥੇ ਖੜੀ ਆ, ਘੱਟ ਮਿਲਦੀ ਹੈ ਹਨਾ।
ਬਿਲਕੁਲ ਭਾਜੀ, ਘੱਟ ਆ, ਘੱਟ ਆ ਜੀ। ਹਾਂਜੀ, ਬਿਲਕੁਲ ਜੀ,
ਤੇ ਬਾਈ ਜਿਹੜੇ ਬੰਦੇ ਨੂੰ ਚਾਹੀਦੀ ਹੈ ਨਾ ਕਾਲੇ ਰੰਗ ਦੀ, ਡਿਮਾਂਡ ਬਹੁਤ ਹੁੰਦੀ ਆ। ਮੈਨੂੰ ਕਈ ਵਾਰ ਬੰਦੇ ਫੋਨ ਕਰ ਰਹੇ ਬਾਈ ਕੋਈ ਕਾਲੇ ਰੰਗ ਦੀ ਸਵਿਫਟ ਖੜੀ ਆ, ਪਰ ਨਹੀਂ ਮਿਲਦੀ ਹੁੰਦੀ।
ਬਿਲਕੁਲ ਭਾਜੀ।
ਨੰਬਰ ਵੀ ਚੈੱਕ ਕਰੋ ਬਾਈ, 9933। ਕੀ ਬਾਤ ਹੈ, ਦੱਸਿਓ ਵੀਰੇ।
ਭਾਜੀ 2012 ਮਾਡਲ ਆ, VDI variant ਦੇ ਵਿੱਚ ਆ, ਅਲਾਏ ਆਫਟਰ ਮਾਰਕੀਟ ਲੱਗੇ ਆ, ਸਾਰੀ ਕਾਰ ਸਾਫ ਸੁਥਰੀ, ਕੋਈ ਰੁਪਈਆ ਨਹੀਂ ਲਾਣਾ ਇੱਥੇ।
ਠੀਕ ਹੈ।
ਹਾਂਜੀ, ਇਹ ਦੇ ਦਾਂਗੇ 3.25 ਲੱਖ ਦੀ, 3,25,000 ਦੀ, ਕਾਲੇ ਰੰਗ ਦੀ ਨਾਗਣੀ।
3,25,000 ਦੀ ਗੱਡੀ, ਅੰਦਰੋਂ ਕੰਡੀਸ਼ਨ ਚੈੱਕ ਕਰੋ।
ਸੀਟ ਕਵਰ ਨਵੇਂ,
ਹਾਂ, ਜਮਾ ਨਵੀਂ ਗੱਡੀ ਆ ਬਾਈ। 3,25,000 ਦੀ ਲੋਨ ਹੋ ਜਾਊਗਾ ਇਹਦੇ ਤੇ।
ਐਂਡਰੋਇਡ ਲੱਗਾ ਆ, ਸੀਟ ਕਵਰ ਨਵੇਂ ਆ, ਹੋ ਜੂ ਲੋਨ।
ਕਿੰਨੇ ਦਾ?
ਲੱਖ ਰੁਪਈਆ ਡਾਊਨ ਪੇਮੈਂਟ, ਇਹ ਤੇ ਵੀ ਲੋਨ।
ਲੱਖ ਰੁਪਏ ਚੱਕ ਲਿਓ। ਅੱਗੇ ਬਾਈ i20, alloy tyre check ਕਰਾ ਇਹਦੇ। ਕਿੰਨੇ ਮਾਡਲ ਆ ਵੀਰੇ?
19 ਡੀਜ਼ਲ,
19 ਮਾਡਲ ਡੀਜ਼ਲ ਦੀ। ਠੀਕ ਹੈ ਵੀਰੇ।
2019 ਮਾਡਲ ਡੀਜ਼ਲ, ਸਾਰੀ ਕਾਰ ਵਧੀਆ ਭਾਜੀ, ਕੋਈ ਕਮੀ ਪੇਸ਼ੀ ਨਹੀਂ।
ਠੀਕ ਹੈ। ਚੱਲੀ ਕਿੰਨੀ ਕਾ?
ਚੱਲੀ ਭਾਜੀ ਹੋਣੀ ਕੋ 60-65 ਹਜ਼ਾਰ ਜੀ।
60-65,000। ਠੀਕ ਹੈ ਬਾਈ। ਕੰਡੀਸ਼ਨ ਚੈੱਕ ਕਰੋ ਮਿੱਤਰੋ ਅੰਦਰੋਂ। ਤੇ ਰੇਟ ਵੀਰੇ?
ਰੇਟ ਭਾਜੀ 6.5 ਲੱਖ ਰੁਪਏ ਦੇ ਦਾਂਗੇ, 19 model diesel i20, alloy tyre after market.
ਠੀਕ ਹੈ।
ਔਰ ਜੇ ਲੋਨ ਦੀ ਗੱਲ ਕਰੀਏ ਤਾਂ ਇਹਦੇ ਤੇ ਆਪਾਂ 60-70 ਹਜ਼ਾਰ ਰੁਪਏ ਡਾਊਨ ਦੇ ਕੇ ਹੋ ਜੂ ਲੋਨ ਬਾਕੀ।
ਠੀਕ ਹੈ ਵੀਰੇ।
ਇਹ WRV 2020 model top, ਸਨਰੂਫ ਵਾਲੀ ਜੀ,
ਠੀਕ ਹੈ। ਡੀਜ਼ਲ ਪੈਟਰੋਲ?
ਪੈਟਰੋਲ, 20 20 ਦਾ ਟੌਪ।
ਠੀਕ ਹੈ ਬਾਈ।
ਹਾਂਜੀ, ਸਾਰੀ ਕਾਰ ਸਾਫ ਸੁਥਰੀ ਜੀ।
ਅੰਦਰੋਂ ਕੰਡੀਸ਼ਨ ਚੈੱਕ ਕਰਾ। ਤੇ ਰੇਟ ਵੀਰੇ?
ਇਹ ਕਾਰ ਦੇ ਦਾਂਗੇ ਬਾਈ ਤੁਹਾਨੂੰ 7 ਲੱਖ ਰੁਪਏ ਦੀ, ਲੋਨ ਹੋ ਜੂ 6 ਲੱਖ ਰੁਪਏ ਦਾ, 7 ਲੱਖ ਚੋਂ ਵੀ ਮਾਣ ਤਾਣ ਹੋ ਜੂਗਾ
ਕੀ ਬਾਤ ਹੈ, ਮਾਣ ਤਾਣ ਵੀ ਹੋਊਗਾ। ਤੇ ਜਿਹੜਾ ਬੰਦਾ ਆਪਣੀ ਵੀਡੀਓ ਦੇਖ ਕੇ ਆਊਗਾ ਵੀਰੇ, ਉਹਨਾਂ ਦਾ ਖਾਸ ਮਾਣ ਤਾਣ ਕਰਨਾ, ਠੀਕ ਹੈ ਨਾ?
ਹਾਂਜੀ, ਉਹਨਾਂ ਦਾ। ਬਿਲਕੁਲ ਜੀ, ਬਿਲਕੁਲ ਸਰ।
ਤੇ ਅੱਗੇ ਆ ਗਈ ਬਾਈ ਸਵਿਫਟ ਪੈਟਰੋਲ।
2021 ਮਾਡਲ ਭਾਜੀ, 6 ਲੱਖ ਰੁਪਏ ਦੇ ਦਾਂਗੇ ਜੀ, ਔਰ 50,000 ਰੁਪਈਆ ਡਾਊਨ ਪੇਮੈਂਟ ਦੇ ਕੇ ਇੱਥੇ ਵੀ ਲੋਨ ਹੋ ਜਾਊਗਾ।
6 ਲੱਖ ਦੀ। ਨੰਬਰ ਚੈੱਕ ਕਰਾ, ਨੰਬਰ ਇਹਦਾ ਵੀ ਜ਼ਬਰਦਸਤੀ ਆ, 40 ਦੂਣਾ 80 ਐਂ ਆ ਨਾ ਵੀਰੇ?
ਚਲ ਬਿਲਕੁਲ ਜੀ,
ਠੀਕ ਹੈ ਵੀਰੇ। 50,000 ਰੁਪਏ ਦੇ ਕੇ ਬਾਕੀ ਲੋਨ ਹੋ ਜਾਊਗਾ।
ਹੋ ਜੂ, ਹੋ ਜੂ।
ਠੀਕ ਹੈ ਵੀਰੇ।
ਅਲਟਰੋਸ, ਅਲਟਰੋਸ
ਅਲਟਰੋਜ਼, ਸੌਰੀ। ਠੀਕ ਹੈ, ਅਲਾਈ ਟਾਇਰ ਚੈੱਕ ਕਰਾ। ਟਾਟਾ ਦੀ ਅਲਟਰੋਜ਼ ਗੱਡੀ ਆ ਬਾਈ। ਨੰਬਰ ਇਹਨੂੰ ਵੀ ਪੇਡ ਲੱਗਿਆ ਹੋਇਆ।
ਨੰਬਰ ਇਹਦਾ ਵੀ ਚੰਗਾ ਜੀ।
ਠੀਕ ਹੈ ਵੀਰੇ। ਤੇ ਕਿੰਨਾ ਮਾਡਲ ਹੈ?
ਇਹ ਯਾਰ ਮਾਡਲ ਕਿੰਨਾ ਸੀ?
2020।
20 ਮਾਡਲ। ਹਾਂ, ਇਹ 20 ਮਾਡਲ ਪੈਟਰੋਲ, ਚੱਲੀ 40,000 ਚੱਲੀ, ਰਿਕਾਰਡ 'ਚ ਗਰੰਟੀ ਦੇ ਨਾਲ ਜੀ ਇਹ ਵੀ।
ਠੀਕ ਹੈ, ਪੂਰੇ ਰਿਕਾਰਡ ਨਾਲ। ਠੀਕ ਹੈ। ਤੇ ਰੇਟ?
ਇਹ ਬਾਈ ਜੀ ਤੁਹਾਨੂੰ ਦੇ ਦਾਂਗੇ ਆਪਾਂ ਬਿਲਕੁਲ 580 ਦੀ।
580 ਦੀ?
Yes no.
5 lakh ਦਾ ਲੋਨ ਹੋ ਜੂ?
5.5 ਦਾ ਹੋ ਜੂ ਭਾਜੀ।
5.5 ਦਾ?
5.5 ਦਾ ਹੋ ਜੂਗਾ ਜੀ।
30,000 ਰੁਪਈਆ ਲਿਆਓ, ਪਿੱਛੋਂ ਗੱਡੀ ਦਿਖਾਈ ਤੇ ਗੱਡੀ ਤੁਹਾਨੂੰ ਦੇਣੀ ਆ ਟਾਟਾ ਦੀ ਅਲਟਰੋਜ਼ ਜਮਾ ਨਵੀਂ 2020 ਮਾਡਲ, ਠੀਕ ਹੈ ਨਾ ਵੀਰੇ? 23/24 i20 ਨਵੀਂ ਸ਼ੇਪ ਦੇ ਵਿੱਚ, ਦੱਸੋ ਵੀਰੇ।
ਸਪੋਰਟਸ ਮਾਡਲ ਆ ਭਾਜੀ, 30,000 ਚੱਲੀ ਆ, ਰਿਕਾਰਡ 'ਚ ਆਲ ਓਰੀਜਨਲ ਆ, ਕਿਤੋਂ ਪੇਂਟ ਨਹੀਂ, ਨਵੀਂ ਕਾਰ ਆ ਜੀ।
ਠੀਕ ਹੈ, ਓਨਰ ਫਸਟ?
Owner first.
ਤੇ ਰੇਟ ਗੱਡੀ ਦਾ?
ਇਹ ਤੁਹਾਨੂੰ ਮਿਲ ਜੂਗੀ 725 ਦੀ ਭਾਜੀ।
7,25,000।
ਨਵੀਂ ਕਾਰ ਆ ਸਾਰੀ।
ਤੇ ਲੋਨ ਕਿੰਨੇ ਕੁ ਦਾ ਕਰਾ ਦੋਗੇ ਇਹਦੇ ਤੇ?
ਲੋਨ ਭਾਜੀ ਕਰਾ ਦਾਂਗੇ 6.75 ਦਾ, 50,000 ਦੇ ਕੇ ਚੱਲ ਜੂ ਗੱਡੀ।
50,000 ਚਲਾਓ, ਲਿਆਓ ਤੇ ਗੱਡੀ ਚਲਾਓ। ਤੇ ਅੱਗੇ ਆ ਗਈ ਬਈ ਵਰਨਾ।
ਵਰਨਾ 2015।
2015, ਠੀਕ ਹੈ। Owner?
Owner second.
Second owner. ਚੱਲੀ ਵੀਰੇ?
ਚੱਲੀ ਭਾਜੀ ਇਹ ਹੋਣੀ ਕੋਈ 80 82 ਹਜ਼ਾਰ ਦੇ ਗੇੜ ਜੀ।
ਚੱਲੀ ਰਿਕਾਰਡ ਨਾਲ?
ਰਿਕਾਰਡ ਚ।
ਠੀਕ ਹੈ ਵੀਰੇ, ਤੇ ਰੇਟ?
ਰੇਟ ਇਹ ਦੇ ਦਾਂਗੇ 5 ਲੱਖ ਦੀ ਭਾਜੀ।
5 ਲੱਖ ਦੀ?
15 ਮਾਡਲ ਵਰਨਾ 5 ਲੱਖ ਦੀ, 4 ਲੱਖ ਦਾ ਲੋਨ ਹੋ ਜੂ ਭਾਜੀ।
ਲੱਖ ਰੁਪਇਆ ਜੇਬ 'ਚ ਪਾ ਲਿਓ ਬਾਈ। ਤੇ ਅੱਗੇ ਆ ਗਈ ਡਿਜ਼ਾਇਰ ਕਾਰ।
2018।
ਠੀਕ ਹੈ।
ਡੀਜ਼ਲ ਵੇਰੀਐਂਟ ਦੇ ਵਿੱਚ।
ਡੀਜ਼ਲ, ਤੇ ਵੇਰੀਐਂਟ ਕਿਹੜਾ?
ਬਿਲਕੁਲ ਜੀ। ਇਹ ਵੇਰੀਐਂਟ VDI, VDI, VDI।
VDI? VDI 2018।
ਹਾਂਜੀ।
ਅੰਦਰੋਂ ਕੰਡੀਸ਼ਨ ਚੈੱਕ ਕਰੋ ਬਾਈ।
ਸੀਟ ਕਵਰ ਸਭ ਕੁਛ ਓਕੇ ਜੀ ਸਭ।
ਐਂਡਰੋਇਡ ਵਗੈਰਾ ਸਾਰਾ ਕੁਝ ਓਕੇ ਆ ਨਾ? ਤੇ ਰੇਟ ਵੀਰੇ?
ਇਹ ਦੇ ਦਾਂਗੇ 6.25 ਲੱਖ ਦੀ ਡੀਜ਼ਲ ਭਾਜੀ।
6.25 ਦੀ, ਤੇ 5.5 ਤੱਕ ਦਾ ਹੋ ਜਾਊਗਾ ਲੋਨ ਨਾ?
ਹਾਂਜੀ। ਲੋਨ ਹੱਸ ਕੇ ਹੋ ਜਾਊਗਾ 5.5।
75,000 ਰੁਪਿਆ ਪਾ ਲਿਓ ਤੇ ਡਿਜ਼ਾਇਰ 2018।
ਆਲਮੋਸਟ ਜਿੰਨੀਆਂ ਵੀ ਕਾਰਾਂ ਆ ਭਾਜੀ, ਲੱਖ ਤੋਂ ਲੱਖ ਦੇ ਅੰਡਰ ਹੀ ਆ ਡਾਊਨ ਪੇਮੈਂਟ ਸਾਰੀਆਂ ਦੇ ਲੋਨ ਹੋ ਜਾਊਗਾ।
ਹਾਂ, ਹੁਣ ਤੱਕ ਜਿੰਨੀਆਂ 50,000, 70,000, ਲੱਖ ਹਨਾ?
ਬਿਲਕੁਲ ਬਿਲਕੁਲ, ਲੱਖ ਤੋਂ ਅੰਡਰ ਹੀ ਡਾਊਨ ਲੋਨ ਹੋ ਜਾਊਗਾ ਜੀ।
ਠੀਕ ਹੈ ਵੀਰੇ। ਅੱਗੇ ਬਾਈ ਜੀ ਜਿਹੜੀ i20 ਲੈ ਕੇ ਆਇਆ, ਮਾਡਲ ਬੇਸ਼ੱਕ 2011 ਪਰ 18 19 ਨੂੰ ਘੱਟ ਨਹੀਂ ਹਨਾ ਵੀਰੇ?
ਬਿਲਕੁਲ ਜੀ, ਜੈਨੂਅਨ ਚੱਲੀ ਆ ਜੀ।
ਦੱਸਿਓ ਵੀਰੇ।
2011 ਮਾਡਲ ਆ ਜੀ, ਵਿਦ ਰਿਕਾਰਡ 60 ਤੋਂ 65,000 ਚੱਲੀ ਆ ਜੀ।
ਠੀਕ ਹੈ,
ਆਲਮੋਸਟ ਆਲ ਓਰੀਜਨਲ ਆ ਜੀ, ਕੋਈ ਪੇਂਟ ਨਹੀਂ ਆ ਜੀ।
ਠੀਕ ਹੈ। ਡੀਜ਼ਲ ਦੀ ਕਾਰ ਆ?
ਡੀਜ਼ਲ ਦੀ ਕਾਰ ਆ ਜੀ।
ਠੀਕ ਹੈ। ਕੰਡੀਸ਼ਨ ਤੁਹਾਨੂੰ ਚੈੱਕ,
2 ਲੱਖ ਦਾ ਲੋਨ ਕਰਾ ਦਾਂਗੇ ਜੀ, 50,000 ਰੁਪਈਆ ਡਾਊਨ ਦੇ ਨਾਲ ਕਾਰ ਦੇ ਦਾਂਗੇ, 2.5 ਲੱਖ ਦੀ ਕਾਰ ਮਿਲ ਜੂ।
50,000 ਰੁਪਏ ਜੇਬ 'ਚ ਪਾ ਲਿਓ, 2 ਲੱਖ ਦਾ ਲੋਨ ਹੋ ਜਾਊਗਾ, 2.5 ਲੱਖ ਦੀ ਗੱਡੀ ਮਿਲ ਜੂ। ਅੰਦਰੋਂ ਕੰਡੀਸ਼ਨ ਚੈੱਕ ਕਰੋ ਬਾਈ ਜੀ ਕਿੰਨੀ ਨਵੀਂ ਆ। ਆਹ ਚੀਜ਼ਾਂ ਦਿਖਾਈ, ਇਹਦੇ ਤੋਂ ਲਿਫਾਫੇ ਵੀ ਨਹੀਂ ਉਤਰੇ ਹਲੇ ਤੱਕ। ਜਮਾ ਨਵੀਂ ਗੱਡੀ ਆ ਨਾ, ਬਹੁਤ ਸੰਭਾਲ ਦੇ ਨਾਲ ਚੱਲੀ ਹੋਈ ਆ, ਬਹੁਤ ਘੱਟ। ਤੇ ਇਹ ਗੱਡੀ ਜਿਹਨੂੰ ਚਾਹੀਦੀ ਆ ਕਾਲ ਕਰ ਲਓ ਫਟਾਫਟ, ਹੱਥੋਂ ਹੱਥੀ ਵਿਕਣੀ ਆ ਗੱਡੀ ਇਹ।
ਬਿਲਕੁਲ ਜੀ ਬਿਲਕੁਲ।
ਤੇ ਅੱਗੇ ਆ ਗਈ ਬਾਈ ਜੀ ਡਿਜ਼ਾਇਰ।
17, 2017 ਡਿਜ਼ਾਇਰ, 2017 ਮਾਡਲ ਆ ਜੀ, ਫਸਟ ਓਨਰ ਆ।
17 ਮਾਡਲ ਡਿਜ਼ਾਇਰ। ਠੀਕ ਹੈ।
ਹਾਂ,
ਫਸਟ ਓਨਰ ਆ, 2017, ਚੱਲੀ ਕਿੰਨੀ ਹੈ?
VDI ਆ ਜੀ। ਚੱਲੀ ਭਾਜੀ ਹੋਣੀ ਕੋਈ 55 60 ਹਜ਼ਾਰ ਜੀ, ਸਾਰੀ ਸਾਫ ਸੁਥਰੀ ਕਾਰ ਆ।
ਤੇ ਰੇਟ ਵੀਰੇ?
ਇਹ ਤੁਹਾਨੂੰ ਮਿਲ ਜੂਗੀ 5.25 ਲੱਖ ਦੀ ਜੀ।
5.25 ਲੱਖ ਦੀ, 4.5 ਦਾ ਲੋਨ ਹੋ ਜੂ ਹਨਾ?
4.5 ਦਾ ਲੋਨ ਹੋ ਜੂ।
ਠੀਕ ਆ ਬਾਈ। ਤੇ ਅੱਗੇ ਆ ਗਈ ਬਾਈ ਜੀ ਅਲਟੋ ਕਾਰ,
ਆਲਟੋ ਕਾਰ ਆ, ਮਾਡਲ 2010 ਆ, ਆਲ ਓਰੀਜਨਲ ਆ, ਚੱਲੀ 50,000 ਰਿਕਾਰਡ ਦੇ ਨਾਲ ਆ।
ਪੂਰੇ ਰਿਕਾਰਡ ਨਾਲ?
ਪੂਰੇ ਰਿਕਾਰਡ ਚੱਲੀ ਜੀ 50,000।
ਠੀਕ ਹੈ।
ਔਰ ਕਿਤੋਂ ਪੇਂਟ ਨਹੀਂ ਹੋਗੀ ਕਾਰ ਭਾਜੀ।
ਗਾਰੰਟੀ ਆ ਬਾਈ?
ਗਾਰੰਟੀ ਆ ਜੀ।
ਬਾਈ ਕਹਿੰਦਾ ਫੁੱਲ ਗਾਰੰਟੀ ਆ, ਕਿਤੋਂ ਪੇਂਟ ਵੀ ਨਹੀਂ ਹੈਗੀ, ਚੱਲੀ ਵੀ ਰਿਕਾਰਡ ਨਾਲ 50,000 ਹੀ ਆ।
ਬਿਲਕੁਲ।
ਮਾਡਲ ਕਿੰਨਾ ਕਿਹਾ ਸੀ?
10।
2010। ਤੇ ਹੁਣ ਰੇਟ ਵੀ ਇਹੋ ਜਿਹਾ ਦੇਣਾ ਵੀਰੇ ਗੱਡੀ ਦਾ ਕਿ ਅਗਲਾ ਕਹੇ ਵੀ ਯਾਰ ਵਾਕਈ ਹਾਂ ਸਟਾਰ ਆਪਣਾ ਕਹਿੰਦਾ ਸਟਾਰ ਮੋਟਰਜ਼ ਤੇ ਆਇਆ ਨਿੱਕੇ ਬਾਈ ਕੋਲ।
ਦੀ 1,30,000 ਦੀ ਦੇ ਦਾਂਗੇ, ਜੈਨੂਅਨ ਚੱਲੀ ਕਾਰ।
1,30,000 ਦੀ? ਇਹ ਹੱਥੋਂ ਹੱਥੀ ਵਿਕਣੀ ਆ ਗੱਡੀ।
ਭਾਜੀ 1,30,000 ਦੀ ਦੇ ਦਾਂਗੇ, ਜੈਨੂਅਨ ਚੱਲੀ 40 ਤੋਂ 45,000 ਚੱਲੀ ਆ ਰਿਕਾਰਡ 'ਚ।
ਕੀ ਬਾਤ ਹੈ।
ਅਲਾਏ ਆਫਟਰ ਮਾਰਕੀਟ ਲੱਗੇ ਆ।
ਅਲਾਏ ਵੀ ਲੱਗੇ ਹੋਏ ਨੇ, ਟਾਇਰ ਵੀ ਜਮਾ ਨਵੇਂ ਵਰਗੀ ਨੇ ਵੀਰੇ। ਤੇ ਅੱਗੇ ਆ ਗਈ Hyundai ਦੀ i10।
ਹਾਂਜੀ, ਡੀਜ਼ਲ ਵੇਰੀਐਂਟ ਦੇ ਵਿੱਚ ਆ ਜੀ।
i10 Nios, ਹਾਂਜੀ, ਡੀਜ਼ਲ।
ਡੀਜ਼ਲ।
ਠੀਕ ਹੈ, ਮਾਡਲ ਕਿੰਨਾ?
20।
20 ਮਾਡਲ, 2 ਡੀਜ਼ਲ ਦੇ ਵਿੱਚ ਆ। ਓਨਰ?
ਫਸਟ ਭਾਜੀ।
ਫਸਟ ਓਨਰ ਆ। ਕੰਡੀਸ਼ਨ ਤੁਹਾਨੂੰ ਚੈੱਕ ਕਰਾਉਣਾ।
20 ਮਾਡਲ ਆ, ਡੀਜ਼ਲ ਵੇਰੀਐਂਟ ਦੇ ਵਿੱਚ ਆ, ਫਸਟ ਓਨਰ ਆ। 4.5 ਲੱਖ ਦੀ ਕਾਰ ਦੇ ਦਾਂਗੇ, 50,000 ਰੁਪਏ ਨਾਲ ਚਾਰ ਦਾ ਲੋਨ ਹੋ ਜੂ।
ਹਾਂ, ਕੀ ਬਾਤ ਹੈ। ਆ ਆਉਂਦਾ ਸਵਾਦ ਬਾਈ ਵੀਡੀਓ ਬਣਾਉਣ ਦਾ ਇੱਥੇ। ਤੇ ਆਹ ਦੱਸੀ ਵੀਰੇ ਇਹਦੇ ਬਾਰੇ।
ਇਹ 13 ਮਾਡਲ ਡੀਜ਼ਲ।
i10।
i10 2013।
ਠੀਕ ਹੈ।
2013 ਮਾਡਲ ਡੀਜ਼ਲ ਵੇਰੀਐਂਟ ਦੇ ਵਿੱਚ ਆ, ਇਹ ਦੇ ਦਾਂਗੇ ਭਾਜੀ 2,70,000 ਰੁਪਏ ਦੀ। 70,000, 50,000 ਡਾਊਨ ਪੇਮੈਂਟ, ਇੱਥੇ ਵੀ ਲੋਨ ਹੋ ਜੂ।
2,70,000 ਦੀ, 13 ਮਾਡਲ, 2,20,000 ਦਾ ਲੋਨ ਹੋ ਜੂ, 50,000 ਰੁਪਇਆ ਡਾਊਨ ਪੇਮੈਂਟ ਨਾਲ ਲਿਆਓ।
ਡਾਊਨ ਪੇਮੈਂਟ ਡੀਜ਼ਲ, ਹਾਂਜੀ।
ਤੇ ਅੱਗੇ ਹੈਗੀ ਆ ਬਾਈ ਜੀ ਸਵਿਫਟ 11 ਮਾਡਲ, ਇਹ 11 ਚ ਆਈਆਂ ਹੀ ਸੀ ਨਵੀਂ ਸ਼ੇਪ ਹਨਾ, ਉਹ ਗੱਡੀ ਆ ਬਾਈ ਇਹ।
2011 ਨਿਊ ਸ਼ੇਪ। ਹਾਂਜੀ ਹਾਂ,
ਠੀਕ ਹੈ, ਡੀਜ਼ਲ ਦੀ?
ਡੀਜ਼ਲ ਜੀ, VDI, VDI diesel.
VDI? ਠੀਕ ਹੈ, ਅੰਦਰੋਂ ਕੰਡੀਸ਼ਨ ਚੈੱਕ ਕਰੋ।
ਇਹ 11,
ਤੇ ਰੇਟ ਵੀਰੇ ਹੁਣ?
ਇਹ ਭਰਾਵਾਂ ਦੇ ਦਾਂਗੇ 2.5 ਲੱਖ ਰੁਪਏ ਦੀ।
2.5 ਲੱਖ ਦੀ ਨਵੀਂ ਸ਼ੇਪ ਵਾਲੀ ਸਵਿਫਟ ਆ ਬਾਈ ਜੀ, 2.5 ਲੱਖ ਦੀ, 2011 ਮਾਡਲ।
ਬਿਲਕੁਲ। ਬਿਲਕੁਲ ਬਾ।
ਕੀ ਬਾਤ ਹੈ।
ਆਹ ਦੇਖੋ ਜੀ ਅਲਟੋ
ਅਲਟੋ
2017।
17 ਮਾਡਲ, ਠੀਕ ਹੈ,
ਵਧੀਆ ਕਾਰ ਆ ਸਾਰੀ ਭਾਜੀ।
ਫੁੱਲ ਓਕੇ ਆ?
ਫਸਟ ਓਨਰ ਆ ਜੀ।
ਫਸਟ ਓਨਰ ਆ। ਚੱਲੀ ਕਿੰਨੀ ਕੁ ਹੈ?
ਚੱਲੀ ਬਾਈ, ਚੱਕੇ ਖੁੱਲੀ ਆਪਣੇ ਮੈਂ ਕਹਿੰਦਾ ਮੈਨੂੰ ਪਤਾ ਲੱਗਦਾ ਤਾਂ ਹੋਰ ਚੱਕਣ ਲੱਗ ਗਿਆ ਹੜਦਾ ਚੱਕੇ ਤਾਂ ਬੋਨਟ ਤਾਂ ਮੈਂ ਦੇਖਾਂ ਕਿ ਹਿਸਾਬ ਮੈਂ ਦੇਖਿਆ ਬੋਨਟ ਚੱਕਿਆ ਉਹਦੇ।
ਲਓ ਕੰਮ ਲੱਗਾ ਗੱਡੀ। ਬੋਨਟ ਚੱਕ ਕੇ ਦਿਖਾਉਣਾ। ਲਓ ਵੀ, ਅੰਦਰੋਂ ਕੰਡੀਸ਼ਨ ਚੈੱਕ ਕਰੋ,
ਦੇਖ ਲਈਏ, ਮੈਂ ਵੀ ਨਹੀਂ ਦੇਖੀ। ਲਓ ਭਾਜੀ ਆਹ ਉਦਾਂ ਨਾ ਇੱਥੇ ਆ ਲਓ ਜੀ ਦੇਖੋ।
ਅੱਗਿਓਂ ਵੀ ਕੰਡੀਸ਼ਨ ਚੈੱਕ ਕਰਾਉਣਾ ਇੰਜਨ ਦੀ। 2017 ਮਾਡਲ, ਫਸਟ ਓਨਰ ਆ। ਚੱਲੀ ਕਿੰਨੀ ਕਿਹਾ?
ਚੱਲੀ ਭਾਜੀ ਇਹ 45,000 ਆ, ਵਿਦ ਰਿਕਾਰਡ ਆ ਇਹ ਵੀ, ਫਸਟ ਓਨਰ ਆ, 17 ਮਾਡਲ ਆ।
ਠੀਕ ਹੈ, ਜਮਾ ਨਵਾਂ ਪਿਆ, ਕਿਤੇ ਕੋਈ ਲੀਕਿੰਗ ਨਹੀਂ ਹੈਗੀ, ਜਮਾ ਸਾਫ ਸੁਥਰਾ ਬੋਨਟ ਪਿਆ ਹਨਾ ਵੀਰੇ।
ਹਾਂਜੀ, ਕੁਛ ਨਹੀਂ ਜਿੱਦਾਂ। ਹਾਂਜੀ ਬਿਲਕੁਲ ਬਿਲਕੁਲ।
ਤੇ ਰੇਟ ਗੱਡੀ ਦਾ?
ਇਹ ਤੁਹਾਨੂੰ ਦੇ ਦਾਂਗੇ 270 ਦੀ, 270 ਦੀ 17 ਮਾਡਲ।
270 ਦੀ, 70,000 ਦੇ ਕੇ ਲੋਨ ਹੋ ਜੂ।
ਲੋ ਜੀ, ਹੋ ਜੂ 2.25 ਦਾ ਹੋ ਜੂ ਭਾਜੀ, 50,000 ਨਾਲੇ ਹੋ ਜੂਗਾ।
ਠੀਕ, ਸਵਾ ਦੋ, ਕੀ ਬਾਤ ਹੈ। ਤੇ ਅੱਗੇ ਆ ਗਈ ਬਾਈ ਜੀ ਫੇਰ ਸਵਿਫਟ, ਮਾਡਲ 2013, ਠੀਕ ਹੈ, VDI ਆ,
2013। VDI।
ਚੱਲੀ ਕਿੰਨੀ ਕੁ ਹੈ?
ਚੱਲੀ ਨਹੀਂ ਭਾਜੀ ਉਹਦਾ ਹੁਣ ਯਾਰ ਤੇ ਦੇਖਦਾ ਮੈਨੂੰ ਲੱਖ ਦੇ ਤਾਂ ਅੰਡਰ ਹੀ ਲੈਂਦੇ ਆਪਾਂ।
ਹਾਂਜੀ, ਧਿਆਨ ਚ ਨਹੀਂ।
ਸਾਫ ਸੁਥਰੀ ਇੰਟੀਰੀਅਰ ਵਾਈਜ਼ ਦੇਖੋ ਭਾਜੀ, ਕਾਰ ਸਾਰੀ ਨਵੇਂ ਵਰਗੀ ਹੋਊਗੀ ਜੀ।
ਠੀਕ ਹੈ, ਲੱਖ ਤੋਂ ਘੱਟ ਹੀ ਚੱਲੀ ਹੋਈ ਆ ਬਾਈ ਕਹਿੰਦਾ, ਲੱਖ ਤੋਂ ਉੱਪਰ ਆਪਾਂ ਲੈਂਦੀ ਨਹੀਂ ਗੱਡੀ।
ਲੱਖ ਤੋਂ ਘੱਟ ਚੱਲੀ, ਬਿਲਕੁਲ ਜੀ ਬਿਲਕੁਲ।
ਠੀਕ ਹੈ,
ਬਾਡੀ ਸਾਰੀ ਵਧੀਆ। ਇਹ ਦੇ ਦਾਂਗੇ 3.5 ਲੱਖ ਰੁਪਏ ਦੀ, ਔਰ 50,000 ਰੁਪਈਆ ਡਾਊਨ ਪੇਮੈਂਟ ਦੇ ਕੇ ਲੋਨ ਇੱਥੇ ਵੀ ਹੋ ਜਾਊਗਾ।
ਠੀਕ ਹੈ।
ਹਾਂਜੀ,
ਤੇ ਅੱਗੇ ਆ ਗਈ ਬਾਈ ਜੀ ਫੇਰ i20 13 model, ਨੰਬਰ ਦੇਖੋ 911, ਹੁੰਦਾ ਨਾ US ਵਾਲੀ ਪੁਲਿਸ ਦਾ।
2013, ਇਹ ਵੀ ਫਸਟ ਓਨਰ ਆ ਜੀ।
ਠੀਕ ਹੈ, 13 ਮਾਡਲ ਹੈ, ਓਨਰ ਫਸਟ ਆ।
13 ਫਸਟ ਓਨਰ, ਫਸਟ।
ਚੱਲੀ ਕਿੰਨੀ ਕੁ ਹੈ?
ਚੱਲੀ ਭਾਜੀ ਮੇਰੇ ਹਿਸਾਬ ਨਾਲ ਇਹ ਵੀ ਲੱਖ ਦੇ ਅੰਡਰ ਹੀ ਹੋ ਗਈ ਚੱਲੀ ਜੀ।
ਲੱਖ ਤੋਂ ਥੱਲੇ ਥੱਲੇ ਚੱਲੀ ਆ ਬਾਈ ਕਹਿੰਦਾ। ਤੇ ਅੰਦਰੋਂ ਚੈੱਕ ਕਰੋ ਗੱਡੀ ਬਾਈ, ਜਮਨ ਨਵੀਂ ਆ। ਤੇ ਰੇਟ ਬਾਈ ਗੱਡੀ ਦਾ ਨਵਾਂ ਹੀ ਦੇਣਾ ਹੁਣ ਆਪਾਂ, ਜਮੀ ਘੱਟ,
3 ਲੱਖ ਦੀ ਦੇ ਦਾਂਗੇ ਭਾਜੀ,
3 ਲੱਖ ਦੀ, 2.5 ਲੱਖ ਦਾ ਲੋਨ ਹੋ ਜੂ, 270 ਦਾ ਲੋਨ।
270 ਦਾ ਲੋਨ ਹੋ ਜੂ ਜੀ।
30,000 ਰੁਪਈਆ ਜੇਬ 'ਚ ਪਾ ਲਿਓ ਤੇ ਤੁਹਾਨੂੰ ਗੱਡੀ ਦੇਣ ਲੱਗਿਆ ਵੀਰੇ, ਨਿੱਕੇ ਵੀਰੇ 30,000 'ਚ ਗੱਡੀ ਦੇਣ ਲੱਗਿਆ i20 2013 model.
ਬਿਲਕੁਲ ਜੀ ਬਿਲਕੁਲ ਜੀ।
ਅੱਗਿਓਂ ਆ ਕੇ ਦਿਖਾ ਦੇ, ਓਨਰ ਫਸਟ ਆ ਨਾ, ਨੰਬਰ ਵੀ ਬਾਈ 0911।
ਫਸਟ ਜੀ, ਬਿਲਕੁਲ
ਜਿਹੜੇ ਬੰਦੇ ਬਾਹਰ ਰਹਿੰਦੇ ਉਹਨਾਂ ਨੂੰ ਪਤਾ ਦਾ ਮਤਲਬ ਕੀ ਹੈ ਹਨਾ।
ਬਿਲਕੁਲ ਜੀ।
ਤੇ ਬਾਈ ਜੇ ਕੋਈ ਵੀ ਗੱਡੀ ਲੈਣੀ ਆ ਇਹਨਾਂ ਚੋਂ ਵਧੀਆ ਲੱਗੀ, ਪਹਿਲਾਂ ਤਾਂ ਕਮੈਂਟ ਕਰ ਦਿਓ। ਦੂਜੇ ਨੰਬਰ ਤੇ ਬਾਈ ਦਾ ਨੰਬਰ ਚੱਲਦਾ ਸਕਰੀਨ ਤੇ, ਕਾਲ ਕਰਕੇ ਸਾਈ ਪਾ ਕੇ ਗੱਡੀ ਕਰੋ ਬੁੱਕ ਹਨਾ।
Thank you ਜੀ। ਬਿਲਕੁਲ ਸਰ ਬਿਲਕੁਲ,
ਆਉਣਾ ਤੁਸੀਂ ਨਵੇਂ ਸ਼ਹਿਰ ਆ ਸਟਾਰ ਮੋਟਰਜ਼, ਤੇ ਬਾਈ ਹੈਗਾ ਆਪਣਾ ਨਿੱਕਾ ਹਨਾ, ਘੈਂਟ ਬੰਦਾ।
ਨਵਾਂ ਸ਼ਹਿਰ, ਬਿਲਕੁਲ ਜੀ।
ਤੇ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ ਮਿੱਤਰੋ।
Thank you ਜੀ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।